ਤੁਸੀਂ ਦੇਖਿਆ ਹੋਣਾ ਗੁਰਦੁਆਰਿਆਂ 'ਚ ਸੇਵਾ ਕਰਨ ਵਾਲਿਆਂ ਦੇ ਮਨ ਬੜੇ ਮੈਂ ਕਠੋਰ ਦੇਖੇ ਨੇ, ਹਾਲਾਂਕਿ ਹੋਣੇ ਨਹੀਂ ਚਾਹੀਦੇ। ਸੇਵਾ ਕਰਨ ਵਾਲਿਆਂ ਦੇ ਮਨ ਤੇ ਬੜੇ ਨਿਰਮਲ ਹੋਣੇ ਚਾਹੀਦੇ ਨੇ। ਸੇਵਾ ਕਰਨ ਵਾਲੇ ਬੜੇ ਫਿੱਕੇ ਬੋਲਦੇ ਮੈਂ ਦੇਖੇ ਨੇ, ਹੈਰਾਨਗੀ ਹੋ ਜਾਂਦੀ ਹੈ, ਹਾਲਾਂਕਿ ਹੋਣਾ ਨਹੀਂ ਚਾਹੀਦਾ। ਕਈ ਤੇ ਮੈਂ ਇਹ ਦੇਖੇ ਨੇ, ਭਾਂਡੇ ਮਾਂਜਦੇ ਮਾਂਜਦੇ ਬੰਦਿਆਂ ਨੂੰ ਵੀ ਮਾਂਜਣ ਲੱਗ ਪੈਂਦੇ ਨੇ, ਜੋੜੇ ਝਾੜਦਿਆਂ ਝਾੜਦਿਆਂ ਜੋੜੇ ਖੜਕਾਣ ਲੱਗ ਪੈਂਦੇ ਨੇ, ਇੰਜ ਵੀ ਪੁੱਠੇ ਪੈ ਜਾਂਦੇ ਨੇ। ਹੈਰਾਨ ਹੋਇਆ, ਹੁਣ ਸੇਵਾ ਕਰਦੇ ਨੇ। ਬਾਬੇ ਫਰੀਦ ਨੇ ਕਿਹਾ, ਤੱਤੀ ਤੋਏ ਨਾ ਭੱਲ ਵੇ, ਜੇ ਜਲ ਟੁੱਬੀ ਦੇ, ਫਰੀਦਾ ਜੋ ਡੋਹਾਗਣ ਰੱਬ ਦੀ, ਝੂਰੇ ਦੀ ਝੂਰੇ। ਜਿਸ ਧਰਤੀ ਨੂੰ ਪਾਣੀ ਨਹੀਂ ਮਿਲਿਆ ਤੇ ਪਾਣੀ ਨਾ ਮਿਲਣ ਕਰਕੇ ਸੁੱਕ ਰਹੀ ਹੈ, ਉੱਥੇ ਕਿਧਰੇ ਮੀਂਹ ਪੈ ਜਾਏ, ਪਾਣੀ ਮਿਲ ਜਾਏ ਤੇ ਹਰੀ ਭਰੀ ਹੋ ਜਾਂਦੀ ਹੈ। ਪਰ ਫਰੀਦ ਕਹਿੰਦੇ ਨੇ, ਜੇ ਜਲ ਟੁੱਬੀ ਦੇ, ਜਿਹੜੀ ਖੇਤੀ ਪਾਣੀ ਦੀ ਮਾਰੀ ਹੋਈ ਹੈ, ਉੱਥੇ ਕੀ ਜੰਮੇਗਾ, ਉੱਥੇ ਕੀ ਪੈਦਾ? ਪਾਣੀ ਮਾਰ ਗਿਆ। ਇਹ ਤੇ ਪਾਣੀ ਦੀ ਮਰੀ ਹੋਈ ਖੇਤੀ। ਕਮਾਲ ਦੀ ਗੱਲ, ਪਾਣੀ ਜ਼ਿੰਦਗੀ, ਪਾਣੀ ਧਰਤੀ ਦੀ ਹਰਿਆਵਲ। ਔਰ ਬੇਸ਼ਤਰ ਧਰਤੀ ਜਦ ਸੇਮ ਲੱਗਦੀ ਹੈ ਤਾਂ ਪਾਣੀ ਦੀ ਮਰੀ ਹੋਈ ਹੁੰਦੀ ਹੈ, ਪਾਣੀ ਮਰ ਜਾਂਦਾ ਹੈ। ਰੋਜ਼ ਗੁਰਦੁਆਰੇ ਆ ਕੇ ਸੇਵਾ ਕਰਕੇ, ਦਾਨ ਪੁੰਨ ਕਰਕੇ, ਕਥਾ ਕੀਰਤਨ ਕਰਕੇ ਜਾਂ ਸੁਣ ਕੇ, ਔਰ 10-20 ਸਾਲ ਹੋ ਗਏ ਨੇ, ਮਨ ਨਹੀਂ ਬਦਲਿਆ, ਤਾਂ ਫਰੀਦ ਕਹਿੰਦੇ ਨੇ ਤੇ ਪਾਣੀ ਦੀ ਮਰੀ ਹੋਈ ਖੇਤੀ ਹੈ।